2 3 ਕੇ ਗੇਲਾਚ ਬੰਦ ਨੇ ਉਹਨਾਂ ਨੂੰ ਕੱਲ ਨੂੰ 12 ਵਜੇ ਤੱਕ ਛੱਡਿਆ ਜਾਣਾ। ਉਹਨੇ ਫੈਸਲਾ ਮੰਜੀਤ ਦਾ ਕਿ ਉਹਨੇ ਸਾਰਿਆਂ ਨਾਲ ਸਾਂਝਾ ਕਰਕੇ ਕੀਤਾ ਹੈ। ਹਾਂ ਮੈਂ ਤਾਂ ਹੁਣ ਕਸਟਡੀ ਸੀ ਮੈਨੂੰ ਤਾਂ ਨਹੀਂ ਪਤਾ। ਮੈਂ ਕਹਾਂ ਵੀ ਜਿਹੜੀ ਸਾਡੀ ਕਮੇਟੀ ਨੇ ਫੈਸਲਾ ਕਰ ਲਿਆ। 2 3 ਹੈ ਜੀ 2 3 ਹੁਣ ਉਹਨਾਂ ਦੀ ਉਹਦਾ ਉਹਨਾਂ ਦੀ ਮਰਜ਼ੀ ਹੈ। ਸੀ ਤਾਂ ਕਹਿ ਨਹੀਂ ਸਕਦੇ ਅੰਡਰ ਕਸਟਡੀ ਦਾ ਕੁਝ ਵੀ। ਮਰੇ ਵਸੂਸ ਦੀ ਗੱਲ ਹੈ ਗੁਰਦਾਰਸ਼ਨ ਵੀ ਸਾਡੇ ਜਿਹੜੇ ਆਪੂ ਬਾਹਰ ਸੀ ਇਹ ਫੈਸਲਾ ਲੈਂਡ ਤੋਂ ਪਹਿਲਾਂ ਉਹਨਾਂ ਨਾਲ ਰਾਏ ਤਾਂ ਸਾਂਝੀ ਕਰਕੇ ਕਰਾਇਦਾ ਬਣਾ ਲੈਂਦੇ ਗੁਣੇਸ਼ ਕਰਕੇ ਸਾਡੇ ਵਾਲਿਆਂ ਦਾ ਫੈਸਲਾ ਹੋ ਗਿਆ ਵੀ ਕਿੰਨਾ ਚਿਰ ਸਾਰੇ ਬੰਨਿਆਂ ਨੂੰ ਛੱਡਦੇ ਅਸੀਂ ਨਹੀਂ ਇੰਨਾ ਚਿਰ ਜਾਂਦੇ ਤੇ ਉਧਰੋਂ ਸਾਥੀ ਕਹਿੰਦੇ ਕਿ ਅੱਗੇ ਵੀ ਕੱਲ ਨੂੰ 12 ਵਜੇ ਤੱਕ ਛੱਡ ਦੇ ਛੱਣਗੇ ਇਹਦਾ ਮਤਲਬ ਆਪਣਾ ਮੋਰ ਦਾ ਬੋਲਤ ਨਹੀਂ ਹੋ ਗਿਆ ਹੁਣ ਇਹ ਫਰਕ ਵਾਲਾ ਕਿੱਥੇ ਆ ਇਹ ਵਿਚਾਰਨ ਵਾਲੀ ਗੱਲ ਹੈ ਇਹਦੇ ਕਰਕੇ ਹੁਣ ਆਪਾਂ ਨੂੰ ਤਾਂ ਇਹ ਇਹ ਮੋਰਚਾ ਚਲਾਉਣਾ ਹੀ ਪੈਣਾ ਕਿਉਂਕਿ ਉਧਰ ਜਿਹੜੀ ਸਥੇਤ ਕਮੇਟੀ ਸਾਡੀ ਬਾਹਰ ਹੈ ਜਿਹੜੀ ਇਕਵਾਇਰ ਕਰ ਰਹੀ ਹੈ ਸਾਡੀ ਦਸਥੇਬੰਦੀ ਦੀ ਜੇ ਉਹਨਾਂ ਨੂੰ ਇਸ ਗੱਲ ਦੇ ਭਰੋਸੇ 'ਚ ਨਹੀਂ ਲਿਆ ਗਿਆ ਫਿਰ ਇਹ ਫਰਕ ਵਾਲੀ ਕਿਲਾ ਸੰਯੁਕਤ ਮੋਰਚੇ ਦੇ ਵਿੱਚ ਵਿਚਾਰਨ ਵਾਲੀ ਗੱਲ ਹੀ ਹੈ ਇਸ ਕਰਕੇ ਇਹ ਐਲਾਨ ਆ ਜਿਹੜਾ ਹੋਇਆ ਹੈ ਇਹ ਫਰਕੜਾ ਲਾਣ ਹੈ ਜਿੰਨਾ ਚਿਰ ਤੱਕ ਆਪਣਾ ਇਧਰੋਂ ਕੋ ਫੈਸਲਾ ਨਹੀਂ ਹੁੰਦਾ ਜਿਹੜੇ ਬੰਦੇ ਜੇਲਾਂ 'ਚ ਬੰਦ ਨੇ ਉਹਨਾਂ ਚਿਰ ਇਹ ਛੱਡਣੇ ਪਰ ਜਿਹੜਾ ਸਾਡਾ ਐਲਾਨ ਹੋਗਾ ਸਟੇਜ ਤੋਂ ਇਹਨੂੰ ਲਾਗੂ ਕਰਾ ਕੇ ਜਾਣਾ ਪੈਣਾ ਉਹਨਾਂ ਚਿਰ ਆਪਣਾ ਤਿਆਰ ਰਹੋ ਬਾਕੀ ਗੱਲਾਂ ਆਪਾਂ ਬਾਅਦ 'ਚ ਕਰਾਂਗੇ ਧੰਨਵਾਦ ਬਾਈਟ ਕਰ ਲੂਰੀ